ਅੱਗੇ ਸੇਕ ਜ਼ਿਆਦਾ ਲੱਗ ਗਿਆ। ਹੁਣ ਬਣਾਉਣ ਲੱਗੇ ਸੀ sandwich। ਬਣਾਉਣ ਲੱਗੇ sandwich।
ਸੌਸ। ਰੈੱਡ ਸੌਸ।
ਵਿੱਚੇ ਪਾਉਣਾ ਸਾਰਾ ਕੁਛ?
ਇਹ ਰਹਿਣ ਦੋ ਇਹਨੂੰ। ਬੰਦ ਨਹੀਂ ਹੋਇਆ ਜੇ?
ਜੇ ਦੋਵੇਂ ਬੱਤੀਆਂ ਬੁਝ ਜਾਣਗੀਆਂ ਨਾ, ਇੱਕ ਬੁਝ ਜੂਗੀ, ਉਹਨਾਂ ਨੂੰ ਦਿਖਾ ਕੇ।
ਇਹਨੂੰ ਬੰਦ ਕਰ ਦੋ ਨਾ, ਇਹਨੂੰ ਕਰ ਚਲਾ, ਉਹਨੂੰ ਚਲਾ ਦੋ ਉੱਤੋਂ।
ਬਣ ਗਏ ਤੇ?
ਏਦਾਂ ਹੀ ਬਣਦੇ।
ਫਟਿਆ ਤਾਂ ਨਹੀਂ ਤਵੇ ਤੇ? ਤਵੇ ਤੇ ਛੇਤੀ ਬਣ ਜਾਂਦਾ।
ਉਹ ਤੇ ਟਾਈਮ ਬੜਾ ਲੱਗ ਜਾਂਦਾ।
ਬੀਬੀ ਨੂੰ ਰੋਟੀ ਦੇ ਦਿਓ ਬੀਬੀ ਨੂੰ। ਉਹ ਬੰਦ ਹੋ ਗਿਆ, ਭਾਵੇਂ ਵੇਖਿਆ ਨਹੀਂ। 15 ਮਿੰਟ ਲੈਂਦਾ ਘੱਟੋ ਘੱਟ। ਟਾਈਮ ਨੋਟ ਕਰਦੇ ਕਿੰਨਾ ਲੈਂਦਾ।
ਅਸੀਂ ਤਾਂ ਭਾਵੇਂ ਨਿਆਣਿਆਂ ਨੂੰ ਸਕੂਲੇ ਬਣਾ ਕੇ ਪਾਏ ਹੋਣ ਤੇ ਕੀ ਜਾਣਾ।
ਕੋਈ ਨਹੀਂ, ਉਹਨੂੰ ਏਡੀ ਛੇਤੀ ਨਹੀਂ ਸੇਕ ਲੱਗ ਬਣ ਗਏ।
ਬਣ ਗਏ। ਇਹਨੂੰ ਕਰ।
ਕੱਢਦਾ ਸਵਿਚ ਆਫ ਕਰਕੇ। ਬਣ ਗਿਆ। ਕੋਈ ਚਮਚ ਤੇ ਹੈਗਾ ਨਹੀਂ ਇੱਥੇ, ਕਾਹਦੇ ਨਾਲ ਕੱਢਾਂ?
ਇੱਥੇ ਕੱਢ ਲਓ।
ਆ ਲਓ।
ਇੱਥੇ ਹੋਰ ਪਾ ਲਓ ਇਹਦੇ ਨਾਲ।
ਐਸ਼ਮੀਨ ਕਿੱਥੇ ਗਈ ਹੈ? ਐਸ਼ਮੀਨ ਫੋਨ ਫੜ। ਐਸ਼ਮੀਨ ਕਿੱਥੇ ਹੈ? ਉਰੇ ਆ।
ਆ ਫੋਨ ਫੜ ਵੇ। ਫੋਨ ਫੜ ਫੋਨ।
ਆਈ।
ਚੱਲਣ ਦੇ।
ਇੱਥੇ ਪਾਵਾਂ ਮੈਂ?
ਹੂੰ।
ਹੋ ਸਕਦਾ।
ਕਿਹੜੀ?
ਆਹੋ, ਜਲਦੀ ਨਹੀਂ ਟੇਸਟ ਲੱਗਣ ਡਿਆ।
ਹਾਂ, ਇਹ ਤਾਂ ਫਿਰ ਮਸ਼ੀਨ ਹੈ ਸੈਂਡਵਿਚ ਬਣਾਉਣ ਵਾਲੀ।
ਇਹ ਚਲਾਈ ਨਹੀਂ ਸਾਸ ਹੁਣ ਫਿਰ?
ਲਾਈ ਹੈ।
ਆਸਮੀਨ, ਇੱਧਰ ਆ, ਆ ਫੋਨ ਫੜ।
ਤੂੰ ਜਾ ਵੀਰਾਂ ਖਾ ਜਾ, ਖਾ ਲੈਣਗੇ ਉਹ ਵੀ, ਮੁੜ ਕੇ ਠੰਡੀ ਹੋ ਜਾਂਦੀ ਮੁੜ ਕੇ। ਉਹ ਵੀ ਚੀਜ਼ੀ ਖਾ ਲਓ। ਇੱਧਰ ਰੱਖਦਾ ਤੇਲ ਉਹਨਾਂ।
ਨਹੀਂ, ਤੇਲ ਲਾਉਣਾ ਤਵੇ ਨੂੰ ਪਹਿਲਾਂ।
ਇੱਕ ਅੰਦਰ ਬਣਾ ਦੋ, ਗ੍ਰੀਨ ਲਾਈਟ ਤੇ ਬੰਦ ਹੈ।
ਨਹੀਂ, ਆਪੇ ਜਗ ਪੈਣੀ। क्या बन रहा है? Sandwich.
ਬੀਬੀ ਨੂੰ ਰੋਟੀ ਦੇ ਕੇ ਚੱਲ ਜਾਂਦਾ।
Yummy yummy sandwich, yummy yummy sandwich. ਸਿੱਪੀ ਨਾਲ ਨੱਪਿਓ ਉੱਤੋਂ ਮਾੜਾ ਜਿਹਾ ਇਹਨੂੰ।
ਪਲੇਟ ਵੱਡੀ ਫੜੋ ਨਾ, ਉਹਦੇ ਤੇ ਰੱਖੀ ਜਾਏਗੀ ਫਿਰ ਖਾ ਲਓ। ਉੱਠ ਪੁੱਤ, ਚੀਜ਼ੀ ਖਾ ਲੈ।
ਅੱਜ
ਇੱਥੇ ਵੀ ਕਰਨ ਦੇ ਜੇ।
ਇੱਥੇ ਜਲਦੀ ਹੋ ਜੂਗੀ ਨਾ, ਫਿਰ ਟਾਈਮ ਜ਼ਿਆਦਾ ਲੱਗਦਾ। ਚਾਹ ਚਾਹ ਉਬਲ ਗਈ ਪਰੇ। ਪਿੱਛੇ ਉੱਪਰ ਘੱਟ ਨਹੀਂ ਕੀਤੀ ਸੀ।
ਵਾਓ।
ਘੱਟ ਨਹੀਂ ਕੀਤੀ। ਇਹਨੂੰ ਤੇਲ ਚਾਹੀਦਾ ਹੋਰ ਫਿਰ। ਪਰੇ ਕਰ।
ਹਾਂ।
ਇਹਨੂੰ ਚਾਹ ਬੰਦ ਕਰਕੇ ਵੇਖਣ ਦੀ ਤੇ।
ਕੋਈ ਨਹੀਂ, ਵੇਖ ਲੈਣ ਦੇ।
ਬੰਦ ਕਰਦੇ ਤੇ।
ਇਹ ਆਪਾਂ ਵਿੱਚ ਪੀਸ ਕਰ ਲਾਂਗੇ। ਕਾਹਦੇ ਵਾਸਤੇ?
ਖਾਣ ਵਾਸਤੇ।
ਨਹੀਂ, ਵੇਖਣ ਵਾਸਤੇ। ਖਾਣੇ ਥੋੜੀ ਹੈ।
ਟਮਾਟਰ ਵੀ ਪਾਇਆ ਅੰਮੀ, ਮੈਂ ਤੁਹਾਨੂੰ ਕੀ ਕਰਾਂ ਤੁਹਾਡਾ?
ਸੈਂਡਵਿਚ ਕਿਸ ਚੀਜ਼ ਦਾ ਹੁੰਦਾ?
ਐਵੇਂ ਹੀ।
ਕੁਛ ਵੀ ਨਹੀਂ ਪਾਇਆ, ਸਬਜ਼ੀਆਂ ਚਾਹੀਦੀਆਂ ਨੇ ਹਰੀਆਂ।
ਹਾਂ।
ਸ਼ਿਮਲਾ ਮਿਰਚ ਹੋ ਗਈ, ਗਾਜਰਾਂ ਚਾਹੀਦੀਆਂ। ਭਾਈ ਅੱਧਾ ਟਮਾਟਰ ਪਿਆ, ਉਹ ਪਾਇਆ ਬਸ। ਪਰੇ ਸਾਈਡ ਹੋ।
ਅੱਧਾ ਟਮਾਟਰ।
ਅੱਧਾ ਟਮਾਟਰ ਪਿਆ ਫਰਿੱਜ ਚ, ਉਹ ਵੀ ਪਾਇਆ।
ਇਹ ਕਿਆ ਹੈ?
ਸੈਂਡਵਿਚ।
ਕੀ ਕਰਨੇ ਆ?
ਜਾ ਫਤਿਹ ਨੂੰ ਵੀ ਅਸ਼ਮੀ।
ਖਾਣੇ ਆ।
ਵੇਖਣੇ ਆ।
ਦਾਦੀ ਨੇ ਕਿ ਭੋਗ ਲਵਾ ਦੂਗੀ ਚਾਹ। ਅੱਗੇ ਸੇਕ ਜ਼ਿਆਦਾ ਲੱਗ ਗਿਆ ਉਹਨੂੰ।
ਹਾਂ, ਤਾਂ ਨਹੀਂ ਵੇਖੋ ਸੈਂਡਵਿਚ। ਬ੍ਰੈਡ ਬਸ ਸਮਾਪਤੀ ਹੋ ਗਈ।
ਕਾਹਦੀ?
ਬ੍ਰੈਡ ਹੋਰ ਨਹੀਂ ਹੈਗੇ?
ਹੈਂ?
Bread, bread.
ਖਤਮ ਹੋ ਗਏ ਬ੍ਰੈਡ?
ਹੋਰ ਅਵੇ ਸੜ ਗਏ ਪਰੇ। ਗੈਸ ਘੱਟ ਕਰ।
ਸੜਿਆ ਨਹੀਂ, ਮਾੜਾ ਜਿਹਾ ਘੱਟ ਕੀਤਾ, ਫਿਰ ਵੀ ਹੋ ਜਾਂਦਾ, ਪਤਾ ਨਹੀਂ ਕੀ। ਕੋਈ ਨਹੀਂ, ਆ ਵੇ ਖਤਮ ਹੋ ਗਏ ਬ੍ਰੈਡ ਸਾਰੇ।
ਬ੍ਰੈਡ ਇੱਕੋ ਪੈਕਟ ਲਿਆਏ?
ਰੈਡੀ ਠਾਇਆ ਨੀ ਫਤਿਹ ਨੂੰ? ਠਾ ਵੀ ਨਹੀਂ।
ਮੈਨੂੰ ਕਿਹਾ ਹੈ ਤੁਸੀਂ?
ਬਸ।
ਜਾ ਕੇ।
ਵੀਰੇ ਨੂੰ ਠਾ ਪੁੱਤ, ਚੀਜ਼ੀ ਖਾ ਲੂਗਾ ਵੀਰਾ ਉੱਠ ਕੇ।
ਮੈਂ
ਫਤਿਹ, ਵੀਰੇ ਨੂੰ ਠਾ। ਅੱਛਾ, ਖੰਡ ਪਾ ਚਾਹ ਚ, ਖੰਡ ਥੋੜੀ, ਮਿੱਠਾ ਘੱਟ ਹੀ।
ਚਾਹ।
ਹੋਰ ਪਾ ਥੋੜੀ। ਆਹ ਕੌਲੀ ਨਾ ਪਾ ਜਿਆਦੀ ਵੀ, ਜਿਆਦੀ ਪੈ ਜਾਣੀ ਆ। ਮੈਨੂੰ ਹੁਣ ਇੱਧਰ ਤੇ ਕੀ ਪਤਾ ਲੱਗਣਾ ਕਿੰਨਾ।
ਨਹੀਂ ਅੰਮੀ, ਥੋੜਾ ਚਾਚੀ ਥੋੜੀ ਜਿਹੀ।
ਬਸ ਕਰ ਜਾ, ਬਸ ਕਰ ਜਾ, ਫਿਰ ਵੇਖ ਲਾਂਗੇ ਨਾ ਪਾ।
ਹਾਂ ਵੀ।
ਕੀ ਗੱਲ ਏ? ਆਇਆ ਨੀ ਵੀਰ ਨੂੰ ਵਾਸ? ਹਾਂ ਦੇ ਪੁੱਤ, ਵੀਰ ਚੀਜ਼ੀ ਖਾ ਲੂਗਾ। ਉੱਠ ਨਾਲ ਤੂੰ ਵੀ। ਅੱਜ ਚ ਪਾਏ ਤਾਂ ਚ ਪਾਉਣ ਤੇਰਾ ਚੇਤਾ ਹੀ ਨਹੀਂ।
ਜਾ ਪਛਾਂ ਹੋ ਜਾ।
ਕਿੰਨੇ ਟਾਈਮ 'ਚ ਰੈਡੀ ਹੋਏ ਆ? ਅੱਧੇ ਘੰਟੇ 'ਚ ਆਪਾਂ ਸਾਰੇ ਫੈਮਿਲੀ ਲਈ ਸੈਂਡਵਿਚ ਬਣਾ ਲਏ। 2:30 ਵਜੇ ਲੱਗੀ ਸੀ, 2:30 ਵਜੇ ਆਲੂ ਉਬਲਨੇ ਧਰੇ ਪਹਿਲਾਂ। ਇੱਕ ਤਾਂ ਆਲੂ ਪਤਾ ਨਹੀਂ ਕਿੱਦਾਂ ਦੇ ਆਉਂਦੇ ਹੁਣ ਛੇਤੀ ਤਾਂ ਉਬਲਦੇ ਹੀ ਨਹੀਂ, ਕਿੰਨੀਆਂ ਸੀਟੀਆਂ ਮਰਾਉਣੀਆਂ ਪਈਆਂ 7-8, ਫਿਰ ਜਾ ਕੇ ਆਲੂ ਉਬਲੇ। ਤਾਂ ਹੁਣ ਆਪਣਾ ਸਾਰਾ ਮੌਸਮ
ਦੋ ਦੋ ਦੇਣੇ ਸਾਰਿਆਂ ਨੂੰ ਕਿ ਇੱਕ ਇੱਕ?
ਇਹ ਤਾਂ ਹੁਣ ਆਪਾਂ ਕਾਊਂਟ ਕਰਾਂਗੇ, ਜਿੰਨੇ ਤੁਹਾਡੇ ਹਿੱਸੇ ਹੋਣਗੇ ਤੁਸੀਂ ਲੈ ਲਿਓ, ਜਿੰਨੇ ਸਾਡੇ ਹੋਣਗੇ ਅਸੀਂ ਲੈ ਲਾਂਗੇ। ਆ ਲਿਆ ਕਰ ਇੰਜ, ਇਹਨੂੰ ਕਰਕੇ ਨਾ ਕੱਢ ਕੇ ਵਿੱਚੋਂ ਐਸ਼ਮੀਨ, ਮੈਂ ਬਰਸ਼ ਨੇ ਮਿਲ ਕੇ ਜੰਮ ਜਾਣਾ ਘਿਓ ਇਹ ਤੇ ਦੇਸੀ ਹੈ ਨਾ।
ਕੀ ਕਰਾਂ ਇਹਦਾ?
ਇਹਨੂੰ ਕੱਢ ਕੇ ਧੋ ਕੇ ਮਾੜਾ ਜਿਹਾ ਤੇ ਰੱਖ ਦੇ।
ਇਹਨੂੰ
ਇਹ ਬਸ ਇਹ ਸੈਂਡਵਿਚ ਬਣਾਉਣ ਦੇ ਕੰਮ ਆਉਂਦਾ ਜਾਂ ਪਰੌਂਠੀਆਂ ਬਣਾਉਣ ਦੇ ਕੰਮ ਆਉਂਦਾ, ਉੱਦਾਂ ਨਹੀਂ ਆਪਾਂ ਇਹਨੂੰ ਯੂਜ਼ ਕਰਦੇ। ਅੱਜ ਆਪਣੀ ਲਾਈਟ ਆਉਂਦੀ ਤਾਂ ਆਪਾਂ ਸੈਂਡਵਿਚ ਵੀ ਖਾ ਲਏ, ਜੇ ਲਾਈਟ ਨਾ ਆਉਂਦੀ ਤਾਂ ਸੈਂਡਵਿਚ ਵੀ ਨਹੀਂ ਸੀ ਮਿਲਣੇ। ਧਿਆਨ ਰੱਖੀ ਅਸ਼ਮੀਨ, ਨਾ ਬੰਦ ਨਾ ਹੋ ਜਾਵੇ, ਸੜ ਜਾਣਗੇ।
ਆਹ ਲਿਆਉਣੀ ਆ। ਪਹਿਲਾਂ ਪਛਾਣ ਹੋ ਤੂੰ, ਤੈਨੂੰ ਮੈਂ ਭੰਨ ਦੇਣਾ ਹੀ। ਹੋ ਜਾ ਜਾ ਪਛਾਣ, ਮਿੰਟ ਮਾਰ ਲਾ।
ਅਸ਼ਮੀਨ, ਅੱਛਾ ਉਹ ਸਾਰਾ ਸਲੈਬ ਨੂੰ ਸਾਫ਼ ਕਰ ਦਈਏ ਫਿਰ।
2 ਮਿੰਟ।
2 ਮਿੰਟ ਨਹੀਂ ਲਾਉਣਾ।
ਫਤਿਹ ਵਾਰਿਸ ਤੇ ਦੋ ਦੋ ਰੱਖਾਂ।
ਰੱਖ ਦੇ, ਖਾਣਾ ਹੁਣ ਪਾ ਲਓ। ਉਹ ਦਾਦੀ ਖਵਾਉਂਦੇ ਮੇਰੇ ਵਾਸਤੇ। ਤੇ ਜਸ਼ਨ, ਤੇ ਸਲੈਬ ਸਾਫ਼ ਕਰ ਲੈਂਦੇ, ਕੀ ਹੋ ਗਿਆ ਤੈਨੂੰ?
ਖਲੋ ਜਾ।
ਇੱਧਰ ਰੱਖ ਲਾ।
ਆ ਮਸ਼ੀਨ ਬੰਦ ਕਰ ਦੋ ਉਹਦੀ।
ਸੌਸ ਪਾਈ ਕਿ ਨਹੀਂ ਅਜੇ?
ਨਹੀਂ, ਹਲੇ ਮੈਂ ਕੰਮ ਕਰਾਂ।
ਹੈਂ?
ਅਰੇ ਉਹ ਮਸ਼ੀਨ ਬੰਦ ਹੋ ਗਈ ਅਸ਼ਮੀ, ਬੰਦ ਕਰੀ, ਕੱਢ ਲਾ ਉਹ ਵਿੱਚੋਂ ਦੋ। ਉਹ ਬੰਦ ਹੋ ਗਈ।
ਕਿੰਨਾ ਕੱਢੀ ਤੇ ਆ।
ਇੰਨੀ ਕੁ ਸੌਸ ਵਾਧੂ, ਇੰਨੀ ਸੌਸ ਕੀ ਕਰਨੀ? ਉਹ ਹਾਂ, ਉਹ ਸੋਚ ਕੇ ਬੰਦ ਕਰ ਲੈ।
ਨਹੀਂ, ਇਹ ਬਟਨ ਜਿਹਾ ਨੱਪ ਕੇ ਖਿੱਚਣਾ ਤਾਂ ਵੀ। ਪਰ ਇਹ ਬਟਨ ਨੱਪਣਾ ਹੁੰਦਾ ਏਦਾਂ।
ਇਹਨੂੰ ਕੀ ਕੀਤਾ ਮੈਂ? ਹਾਏ, ਕਿੰਨਾ ਤੱਤੀ ਹਵਾ ਆਈ ਇਹਦੇ ਵਿੱਚੋਂ। ਮੈਨੂੰ ਨਾ ਗਰਮ ਕਰੀ।
ਇੱਥੇ ਕਰ ਲੈ ਸਲੈਬ,
ਲੋ।
ਇੱਥੇ ਕਰ ਲੈ। ਆ ਦੂਜੀ ਸੌਸ ਵੀ ਪਾ ਦੇ, ਮਿਰਚਾਂ ਵਾਲੀ। ਅਸੀਂ ਤਾਂ ਉਹੀ ਖਾਣੀ ਮਿਰਚਾਂ ਵਾਲੀ। ਫਤਿਹ ਘਰੇ ਉੱਠਿਆ।
ਅੰਮੀ, ਆ ਵੇਖ ਲਾ।
ਆ ਤੁਹਾਡੇ ਜੇ, ਆ ਚਾਚੀ ਹੋਣਾਂ ਦੇ ਜੇ, ਆ ਐਕਸਟਰਾ ਜੇ ਤੇ ਆ ਮੇਰੇ ਐਕਸਟਰਾ ਵਾਲੇ ਮੈਂ।
ਆਹ ਸਾਰੇ ਇੱਕੋ ਥਾਂ ਤੇ ਕਰਦੇ ਤਵੇ।
ਆਹੋ। ਕੀ ਕੀਤਾ, ਮੈਨੂੰ ਤਾਂ ਸਮਝ ਲੱਗਦੀ ਨਹੀਂ ਲੱਗਣ ਦੇ। ਤੂੰ ਲੈ ਲੈ ਆਪਣੇ। ਕਰਦੇ ਕਿੱਥੇ? ਕਰ ਕਰ।
ਚਾਹ।
ਜਾ ਕੱਪ ਵਾਲੀ ਲੈ ਜਾ। ਸੌਸ ਨਹੀਂ ਪਾਉਣੀ ਹੈ? ਆ ਫੜ ਗੁਰਪ੍ਰੀਤ ਤੂੰ। ਕਿੱਦਾਂ ਕਿੱਦਾਂ ਜਾਣੇ ਲੈ ਜੀ ਜਿਹੜੇ ਜਿਹੜੇ ਲੈਣੇ। ਬੰਦ ਕਰ ਦੇ, ਫੜ ਲਾ।
ਆਹ ਪਾਇਓ ਸਾਸ ਦੂਜੀ ਮਿਰਚਾਂ। ਆਹ ਪਾ ਦੋ।
ਆ ਦੋ ਦੋ ਹੈਗੇ ਸਾਰਿਆਂ ਦੇ, ਦੋ ਇੱਕ, ਦੋ ਗੁਰਪ੍ਰੀਤ, ਦੋ ਜੰਗ ਤੇ ਆਹ ਦੋ ਮੈਂ, ਦੋ ਤੁਸੀਂ, ਦੋ ਬਚਿੱਤਰ, ਦੋ ਫਤਿਹ। ਇਹ ਚ ਲਿਆ ਹੋਰ।
ਉਹਨਾਂ ਨੂੰ ਦੋ ਦੋ ਖਾਣੇ ਜਿਹੜੇ ਖਾਣੇ। ਸੁੱਤੇ ਉੱਠੇ ਪਹਿਲਾਂ ਠਾ ਦੇਣੇ ਹੈ ਨਾ। ਟਾਈਮ ਹੋਣਾ ਨਾ ਚੱਜ ਨਾਲ ਖਾਣਾ ਨਹੀਂ।
ਆ ਖੜਨਾ ਕਿ ਨਹੀਂ? ਫਿਰ ਉਹਨੂੰ ਦੇ ਦਾਂ ਗੁਰਪ੍ਰੀਤ।
ਅੱਧਾ ਕਰ ਦੋ ਜੇ ਲੋ ਇੱਥੋਂ ਵਧੂਗਾ ਤਾਂ। ਚਾਹ।
ਚਾਹ ਭਾਵੇਂ ਬਣੀ ਪਈ।
ਚਾਹ ਮੇਰਾ ਕੱਢ ਲਓ, ਉਹਨਾਂ ਨੇ ਪਾਣੀ ਮੰਗਣਾ। ਇਹ 'ਚ ਰੱਖ ਕੇ ਲੈ ਜਾਂਦੀ ਹਾਂ ਆਪਣੇ ਕਮਰੇ 'ਚ। ਇਹ 'ਚ ਖਾ ਲੋ। ਜੀ ਨੀਂਦ ਨਹੀਂ ਪੂਰੀ ਹੋਈ ਹੈ? ਸਵੇਰੇ ਤੇ ਸਕੂਲ ਜਾਣਾ, ਫਿਰ ਸਵੇਰੇ ਕਿੱਦਾਂ ਨੀਂਦ ਪੂਰੀ ਹੋਊਗੀ? ਉੱਠ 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 ਉੱਠ। ਜੂਰੀ ਕਿੱਧਰ ਨੂੰ ਜਾਂਦੀ ਜੂਰੀ? ਐਨ ਕਰੋ ਪੁੱਤ, ਮੈਨੂੰ ਵੀ ਦੋ। ਛੱਤ ਲੱਗੇ ਸੀ? ਨਹੀਂ ਬੱਪੋ, ਛੱਤ ਲੱਗੇ? ਸਕੂਲ में लेके जाने ਸੀ ਟਿਫਨ में डाल के? ਤੁਸੀਂ ਸਕੂਲ में लेके जाने? क्यों, टेस्टी नहीं बने?
मैम गुस्से हो जाएंगे।
मैम गुस्से हो जाएगी? नहीं गुस्से होती। ਤੁਸੀਂ ਲੈ ਕੇ ਜਾਣੇ ਫਤਿਹ?
ਚਲ ਖਾ ਲਓ, ਗੁੱਡ ਬੱਚੇ, ਖਾ ਲਓ। ਹੁਣ ਆਪਾਂ ਸ਼ਾਮ ਦੇ ਵੱਜ ਚੁੱਕੇ ਸੀ 5। ਹੁਣ ਆਪਾਂ ਕੱਟਣ ਲੱਗੇ ਸੀ ਸੂਟ। ਦੀਦੀ ਦਾ ਸੂਟ ਤਾਂ ਆਪਾਂ ਮੋਸਟਲੀ ਕੱਟ ਹੀ ਲਿਆ ਸੀ ਸਾਰਾ। ਤਾਂ ਹੁਣ ਆਪਾਂ ਗਲੇ ਗੁਲੇ ਜੋੜ ਕੇ ਤਾਂ ਆਪਾਂ ਸ਼ਰਟ ਬਣਾਉਣ ਲੱਗੇ ਸੀ। ਸਲਵਾਰ ਆਪਾਂ ਖੜੀ ਕਰ ਲਈ ਹੈ ਐਂਡ ਪੌਂਚੇ ਆਪਾਂ ਕੱਲ੍ਹ ਨੂੰ ਬਣਾਵਾਂਗੇ। ਐਂਡ ਤੁਹਾਨੂੰ ਦਿਖਾਉਂਦੀ ਆ ਕਿਹੜਾ ਸੂਟ ਬਰੋਸ਼ੇ ਦਾ। ਹੁਣ ਆਪਾਂ ਗਲੇ ਜੋੜਦੇ ਪਏ ਸੀ। ਆਪਾਂ ਇਹਨਾਂ ਨੂੰ ਪ੍ਰੈਸ ਨਾਲ ਅਟੈਚ ਕਰ ਲਿਆ ਹੈ। ਤਾਂ ਹੁਣ ਆਪਾਂ ਇਹਨਾਂ ਨੂੰ ਕੱਟ ਕੇ ਐਂਡ ਸ਼ਰਟ ਨਾਲ ਅਟੈਚ ਕਰਨ ਲੱਗੇ ਸੀ। ਇਹ ਬਰੋਸ਼ੇ ਦਾ ਹੈ, 290 ਦਾ ਸੂਟ। ਕਿੱਦਾਂ ਦਾ ਲੱਗਾ ਕਲਰ?
ਜੀ, ਦੁਪਹਿਰੇ ਆਪਾਂ ਬਣਾਏ ਸੀ ਸੈਂਡਵਿਚ। ਹੁਣ ਆਪਾਂ ਪਾਇਆ ਦੁੱਧ ਰਿੜਕਣ, ਆਪਣਾ ਦੁੱਧ ਰਿੜਕਣ ਵਾਲਾ ਹੋਇਆ ਪਿਆ ਸੀ। ਤੇ ਨਾਲੇ ਹੁਣ ਆਪਾਂ ਲੱਗੇ ਆ ਦਾਲ ਬਣਾਉਣ। ਕੱਲ੍ਹ ਤੇ ਆਪਣੇ ਚਲੋ ਚਾਚਾ ਜੀ ਘਰੇ ਪਾਠ ਸੀ, ਆਪਣੀ ਰੋਟੀ ਉੱਧਰ ਸੀ, ਸੁਖਮਨੀ ਸਾਹਿਬ ਕਰਵਾਇਆ ਸੀ, ਉਹਨਾਂ ਦੀ ਬੇਟੀ ਬਾਹਰ ਜਾ ਰਹੀ ਹੈ। ਤੇ ਆਹ ਹੁਣ ਦਾਲ ਆਹ ਨਾਲ ਮੇਰਾ ਇਰਾਦਾ ਸੀ, ਦਿਲ ਕਰਦਾ ਸੀ ਫਿੱਕੇ ਚੌਲ ਬਣਾ ਲੈਂਦੇ ਹਾਂ। ਗਰਮੀ ਕਰਕੇ ਰੋਟੀ ਨੂੰ ਜੀਅ ਨਹੀਂ ਕਰਦਾ ਹੁਣ। ਦਾਲ ਤੇ ਨਾਲ ਫਿੱਕੇ ਚੌਲ। ਆਹ ਮੈਂ ਤੜਕਾ ਚੀਰਿਆ ਹੋਇਆ ਤੇ ਤੇਲ ਸੜ ਕੇ ਆਪਣਾ ਰੈਡੀ ਹੋ ਚੁੱਕਾ ਵਾ। ਨਾਲ ਬਣਾਵਾਂਗੇ ਆਪਾਂ ਪੁਦੀਨੇ ਦੀ ਚਟਨੀ, ਪਰ ਉਹ ਆਪਾਂ ਹਜੇ ਠਹਿਰ ਕੇ ਬਣਾਵਾਂਗੇ। ਗਰਮੀ ਬੜੀ, ਧੁੱਪ ਬੜੀ ਜੇ ਬਾਹਰ। ਆਸ਼ਮੀਨ ਪੜ੍ਹਾਈ ਕਰ ਰਹੀ ਆ। ਆਸ਼ਮੀਨ, ਕੀ ਪੜ੍ਹਨ ਡਈ? ਮੈਥ? SST। ਆਸਮੀਨ ਨੂੰ ਮੈਥ ਤੇ ਸਾਇੰਸ ਬਹੁਤ ਔਖਾ ਲੱਗਦਾ ਹਨਾ ਆਸਮੀਨ? ਆਸਮੀਨ ਨੂੰ ਮੈਥ ਘੱਟ ਆਉਂਦਾ।
ਇਹ ਮੇਰੀ ਬੇਇੱਜ਼ਤੀ ਕਰਨ ਵਿੱਚ ਕੋਈ ਕਸਰ ਨਹੀਂ ਛੱਡਦੇ, ਕੋਈ ਵੀ।
ਨਹੀਂ, ਬੇਇੱਜ਼ਤੀ ਨਹੀਂ ਆ। ਸਾਡੇ ਲਫੰਡਰ।
ਪਾਣੀ ਪਾਉਂਦੇ ਆ।
ਇਹ ਪਾਣੀ ਨਹੀਂ ਪਾਉਣਾ। ਪੌੜੀਆਂ ਤੇ ਮਿੱਟੀ ਮਿੱਟੀ ਕਰਤੀ ਇਹਨਾਂ ਨੇ। ਮੈਂ ਛਿੱਤਰ ਨਿਆਣਿਆਂ ਨੂੰ ਫੇਰਨਾ ਮੈਂ ਫੜ ਕੇ। ਆ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ, ਪਹਿਲਾਂ ਮੈਨੂੰ ਦੱਸਿਓ, ਅੰਦਰੋਂ ਬਾਹਰ ਨਿਕਲਿਆਂ ਨੂੰ? ਆ ਲੀੜਿਆਂ ਦੀ ਜਖਣਾ ਪੁੱਟ ਵੀ ਲਈ ਆ ਉਧਰ ਵੇ।
ਪਾਪਾ ਨੂੰ ਆਹਨੇ ਲਾ।
ਚੱਲ ਤੂੰ ਗਿਆਨੀਆਂ ਥੱਲੇ।
ਕੀ ਪਲਾਂਟ?
ਆ ਵੇ ਹੁਣ ਇੱਥੇ ਪਾਣੀ ਰੋੜ੍ਹਨ ਲੱਗਾ। ਚੱਲ ਬਥਲੇ ਇੱਧਰੋਂ। ਆ ਵੇ ਕੀ ਹਾਲ ਬਣਾਤਾ ਵੇਖ ਘਰ ਦਾ। ਚਲੋ ਥੱਲੇ।
ਇਹ ਜਾਮ ਨੂੰ ਲੈ ਹੀ ਆਂਦਾ ਬਾਬੇ ਤੋਂ ਤੇ ਹੁਣ ਆਉਣ ਨਹੀਂ ਡਿਆ।
ਚਲੋ ਹੁਣ ਪਾਪਾ ਨੂੰ ਕਹਿ ਪਲਾਂਟ ਲਾਓ।
ਤੇ ਜਿਹੜਾ ਅਸੀਂ ਸ਼੍ਰੀ ਦਰਬਾਰ ਸਾਹਿਬੋਂ ਲਿਆਂਦਾ ਸੀ ਮਹਾਰਾਜ ਦੇ ਘਰ ਤੋਂ, ਗੁਰੂ ਰਾਮਦਾਸ ਦੇ ਘਰ ਤੋਂ। ਤੇ ਜਾਮੁਨ ਦਾ ਵਾ, ਜਾਮੁਨ ਦਾ ਤੁਹਾਨੂੰ ਦਿਖਾਉਂਦੇ ਵੀ ਕਿੱਥੇ ਲਾਉਣ ਲੱਗੇ ਨੇ। ਸਾਡੇ ਬੱਚੇ ਵੀ ਟਿੱਡੇ ਟਿੱਡੇ ਨਾਲ ਹੀ ਨੇ। ਵਾਰਸ, ਕਿੱਥੇ ਪਲਾਂਟ ਲਾਉਣ ਲੱਗੇ ਜੇ? ਅਸੀਂ ਸਬਜ਼ੀ ਲਾਈ, ਤੁਹਾਨੂੰ ਸਬਜ਼ੀ ਵੀ ਵਿਖਾਉਣੀ ਆ। ਆਹ ਪਲਾਂਟ ਲਾਉਣ ਲੱਗੇ। ਵਾਰਸੇ, ਕੀ ਲਾਉਣ ਲੱਗੇ ਆ? ਹਾਂ ਵਾਰਸ।
ਲਿਆ ਉਰੇ ਫੜਾ।
ਤੇ ਆਹ ਕੀ ਮਿੱਟੀ ਪਾ ਕੇ ਕੀ ਕਰਨੀ ਵਾਰਸ?
ਲਿਆ ਉਰੇ ਦੇ।
ਹਾਂ ਵਾਰਸ। ਵਾਰਸੇ, ਤੁਹਾਨੂੰ ਤਾਂ ਲਿਬੜਨ ਦਾ ਮੌਕਾ ਚਾਹੀਦਾ, ਹਨਾ?
ਬਸ ਕਰ, ਬਸ, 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 ਪਿੱਛੇ ਹੋ, ਪਿੱਛੇ ਹੋ। ਚਲੋ ਪਿੱਛੇ ਹੋ, ਪਿੱਛੇ, ਪਿੱਛੇ।
ਸਬਜ਼ੀ। ਵੇ ਕਿੱਧਰ ਚਲ ਗਿਆ ਵਾ?
ਵਿੱਚ ਦੇ ਉੱਤੇ ਨਹੀਂ ਚੜ੍ਹਦੀ।
ਇੱਧਰ ਆਓ, ਘਰ ਚੱਲੀਏ ਹੁਣ, ਬਸ ਲੱਗ ਗਿਆ ਪਲਾਂਟ, ਆ ਜਾਓ। ਹਾਂ, ਇਹ ਸਵਾਹ ਚ ਲਿਬੜਨ ਦਿਆ, ਛਿੱਤਰ ਤਾਂ ਨਹੀਂ ਖਾਣੇ ਮੇਰੇ ਕੋਲ, ਚਵਲਾ ਜਿਹਾ।
ਓਏ, ਪਹਿਲੀ ਵਾਲਾ, ਪਹਿਲੀ।
ਆਹ ਅਸੀਂ ਪਲਾਂਟ ਲਾ ਦਿੱਤਾ। ਹਾਂ, ਬਚਿੱਤਰ ਪੱਠੇ ਲੈ ਕੇ ਆ ਗਿਆ ਸਾਡਾ ਰੇੜੇ ਤੇ।
ਕਿੱਥੇ ਚਲ ਗਏ ਜੇ? ਆਹ ਸਾਡੀ ਹਵੇਲੀ ਆ, ਇੱਥੇ ਸਾਡੇ ਡੰਗਰ ਬੱਝੇ ਹੋਏ, ਤੁਸੀਂ ਵੇਖ ਲਓ। ਘਰ ਤੇ ਸਾਡਾ ਬਹੁਤ ਖੁੱਲ੍ਹਾ ਡੁੱਲ੍ਹਾ। ਉਹ ਸਾਡਾ ਵਿਹੜਾ ਸਾਰਾ। ਆਓ ਸ਼ਰਾਰਤੀ, ਤੂੰ ਕਿਹੜੇ ਵੇਲੇ ਘਰੇ ਆ ਗਿਆ? ਲੈ, ਤੂੰ ਕਿਹੜੇ ਵੇਲੇ ਆ ਗਿਆ ਏਂ? ਆ ਪੱਠੇ ਖਾਣ ਡਿਆ, ਵੇਖੋ ਗਧਾ, ਗਧਾ ਸਾਡਾ ਪੱਠੇ ਖਾਣ ਡਿਆ। ਆਜੋ ਤੁਹਾਨੂੰ ਵਿਖਾਈਏ, ਗੁਰਪ੍ਰੀਤ ਨੇ ਦਾਲ ਧਰ ਲਈ ਕਿ ਨਹੀਂ। ਧਰਨ ਤੇ ਵੈਸੇ ਮੈਂ ਲੱਗੀ ਸੀ ਤੇ ਮੈਂ ਪਲਾਂਟ ਵੇਖਣ ਚਲ ਗਈ। ਹੁਣ ਧਰਨ ਡਈ। ਧਰ ਲਈ? ਦਾਲ ਤਾਂ ਰਹਿ ਗਈ। ਘਿਓ ਵੀ ਬਣ ਗਿਆ, ਮੰਮੀ ਨੂੰ ਆਹਨੇ ਘਿਓ ਕੱਢ ਦੇ।
ਲਾਤਾ ਬੂਟਾ?
ਲਾਤਾ।
ਕਿੱਥੇ ਲਾਇਆ?
ਸਬਜ਼ੀ ਲਾਗੇ।
ਸਾਈਡ 'ਚ ਤੇ ਲਾਉਂਦੇ।
ਸਾਈਡ ਤੇ ਲਾਇਆ।
ਤਾਰ ਤੋੜਤਾ?
ਨਹੀਂ ਹੈਗਾ। ਆਹ ਸਾਡੇ ਚਾਵਲ।
ਹੈਂ? ਆਹ ਤੇ ਮੁੰਡਾ ਬਰਫੀ ਮੰਗੀ ਜਾਂਦਾ ਬਸ।
ਬਰਫ ਕਿੱਥੋਂ ਆਈ?
ਕੀ ਕਰਨੀ ਬਰਫ ਤੂੰ? ਮੇਰਾ ਗਲਾ ਖਰਾਬ ਹੋ ਜਾਊਗਾ। ਉੱਤੇ ਕੇ ਚੁੱਕ ਕੇ ਥੋੜ੍ਹੀ ਵਿਖਾਉਣੀ ਆ। ਚੁੱਕ ਕੇ ਨਹੀਂ ਮੈਂ ਵਿਖਾਉਣੀ। ਆ ਲੈ। ਹਾਂ, ਹੁਣ ਵੀਰੇ ਨੇ ਵੀ ਮੰਗਣੀ ਆ। ਆ ਲੈ ਵੀਰੇ ਵਾਸਤੇ ਵੀ। ਬਸ। ਹੁਣ ਨਹੀਂ ਲੈਣ ਆਉਣਾ, ਕੁੱਟ ਬੜੀ ਪੈ ਜਾਣੀ ਨਹੀਂ ਤੇ। ਆ ਉਰੇ ਆ ਵਾਰਸ, ਆ ਗਈ ਫਤਿਹ। ਭੱਜ ਕੇ ਆ। ਆ ਲੈ। ਜੇ ਹੁਣ ਮੇਰੇ ਕੋਲ ਬਰਫ ਲੈਣ ਆਏ ਨਾ, ਵੇਖੀਂ ਵੱਜਦੀ। ਖਾਣੀ ਨਹੀਂ ਆ, ਖਾਣੀ ਨਹੀਂ, ਖੇਡੋ ਇਹਦੇ ਨਾਲ। ਖਾਣੀ ਨਹੀਂ ਆ, ਖਾਣੀ ਨਹੀਂ ਪੁੱਤ, ਗਲਾ ਖਰਾਬ ਹੋ ਜਾਊਗਾ। ਜਾ ਭੱਜ, ਖੇਡੋ ਚੱਲ ਕੇ।